ਸੋ ਚੋਣਾਂ ਤੋਂ ਬਾਅਦ, ਚੋਣ ਨਤੀਜਿਆਂ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਇਸ ਵੇਲੇ ਐਕਸ਼ਨ ਮੋਡ ਵਿੱਚ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਰਿਹਾਇਸ਼ ਤੇ ਇੱਕ ਬੈਠਕ ਸੱਦੀ ਹੈ। ਇਸ ਬੈਠਕ ਦੇ ਵਿੱਚ ਮੁੱਖ ਮੰਤਰੀ ਦੇ ਜੋ ਵਿਧਾਇਕ ਨੇ ਅਤੇ ਜੋ ਲੋਕ ਸਭਾ ਚੋਣਾਂ ਦੇ ਉਮੀਦਵਾਰ ਸੀ, ਉਹ ਸ਼ਾਮਿਲ ਹੋਣਗੇ। ਜਾਣਕਾਰੀ ਮੁਤਾਬਿਕ ਫਿਰੋਜ਼ਪੁਰ ਅਤੇ ਪਟਿਆਲਾ ਲੋਕ ਸਭਾ ਹਲਕੇ ਨਾਲ ਇਹ ਸੰਬੰਧਿਤ ਬੈਠਕ ਹੈ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਤੇ ਹੋਵੇਗੀ। ਚੰਡੀਗੜ੍ਹ ਵਿਖੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਇਹ ਬੈਠਕ ਦਾ ਸਮਾਂ 3 ਵਜੇ ਦਿੱਤਾ ਗਿਆ ਸੀ। ਕੁਝ ਸਮੇਂ ਦੇ ਵਿੱਚ ਹੀ ਇੱਥੇ ਵਿਧਾਇਕ ਨੇ ਜਿਹੜੇ ਅਤੇ ਉਮੀਦਵਾਰ ਨੇ ਜਿਹੜੇ ਚੋਣਾਂ ਵਿੱਚ ਖੜੇ ਸੀ, ਉਹ ਇੱਥੇ ਪਹੁੰਚਣਗੇ ਅਤੇ ਮੁੱਖ ਮੰਤਰੀ ਨਾਲ ਮੀਟਿੰਗ ਕਰਨਗੇ, ਬੈਠਕ ਕਰਨਗੇ। ਹਾਲਾਂਕਿ ਇਸ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਹੈ, ਕਿਉਂ ਇਹ ਮੀਟਿੰਗ ਸੱਦੀ ਗਈ ਹੈ, ਹਾਲਾਂਕਿ ਹੁਣ ਤੱਕ ਜੋ ਜਾਣਕਾਰੀ ਇਹੀ ਸਾਹਮਣੇ ਆਈ ਹੈ ਕਿ ਚੋਣਾਂ ਦੇ ਉੱਤੇ ਮੰਥਨ ਹੋਵੇਗਾ। ਪਰ ਇੱਥੇ ਫਿਰੋਜ਼ਪੁਰ ਅਤੇ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਜੋ ਵਿਧਾਨ ਸਭਾ ਹਲਕੇ ਆਉਂਦੇ ਨੇ, ਉਹਨਾਂ ਹਲਕਿਆਂ ਦੇ ਵਿਧਾਇਕ ਇਸ ਮੀਟਿੰਗ 'ਚ ਸ਼ਮੂਲੀਅਤ ਕਰਨਗੇ। ਨਾਲ ਦੀ ਨਾਲ ਜੋ ਉਮੀਦਵਾਰ ਫਿਰੋਜ਼ਪੁਰ ਅਤੇ ਪਟਿਆਲਾ ਲੋਕ ਸਭਾ ਹਲਕੇ ਦੇ ਸੀ, ਉਹ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਖਾਸ ਜ਼ਿਕਰ ਕਰ ਦੇਵਾਂ ਕਿ ਪਟਿਆਲਾ ਤੋਂ ਜੋ ਮੰਤਰੀ ਬਲਬੀਰ ਸਿੰਘ ਸੀ, ਉਹੀ ਉਮੀਦਵਾਰ ਸੀ ਆਮ ਆਦਮੀ ਪਾਰਟੀ ਦੇ। ਸੁਭਾਵਿਕ ਤੌਰ ਤੇ ਉਹ ਵਿਧਾਇਕ ਵੀ ਨੇ, ਮੰਤਰੀ ਵੀ ਨੇ ਅਤੇ ਉਮੀਦਵਾਰ ਵੀ ਨੇ, ਉਹ ਸ਼ਾਮਿਲ ਹੋਣਗੇ। ਇਸੇ ਤਰ੍ਹਾਂ ਫਿਰੋਜ਼ਪੁਰ ਤੋਂ ਕਾਕਾ ਬਰਾੜ ਸੀਗੇ ਜੋ ਉਹ ਵਿਧਾਇਕ ਵੀ ਨੇ, ਇਸ ਵੇਲੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਲੜੇ ਸੀ, ਤਾਂ ਦੂਜੇ ਪਾਸੇ ਫਿਰੋਜ਼ਪੁਰ ਤੋਂ ਉਮੀਦਵਾਰ ਵਜੋਂ ਲੋਕ ਸਭਾ ਦੀ ਚੋਣ ਵੀ ਲੜੇ, ਤਾਂ ਉਹਨਾਂ ਦਾ ਸ਼ਾਮਿਲ ਹੋਣਾ ਵੀ ਸੁਭਾਵਿਕ ਹੈ। ਤਾਂ ਫਿਰੋਜ਼ਪੁਰ ਦੇ ਕੁੱਲ ਮਿਲਾ ਕੇ ਵਿਧਾਨ ਸਭਾ ਹਲਕਿਆਂ ਚੋਂ ਜਿੱਥੋਂ ਜਿੱਥੋਂ ਆਮ ਆਦਮੀ ਪਾਰਟੀ ਜਿੱਤੀ ਹੈ, ਉਹਨਾਂ ਦੇ ਵਿਧਾਇਕ ਨੇ ਜਿਹੜੇ ਉਹ ਇਸ ਮੀਟਿੰਗ ਵਿੱਚ ਸ਼ਾਮਿਲ ਹੋਣਗੇ। ਤਾਂ ਚੰਡੀਗੜ੍ਹ ਤੋਂ ਸਾਡੇ ਸਹਿਯੋਗੀ ਰਵੀ ਸੰਗਰਾਹੂਰ ਸਾਡੇ ਨਾਲ ਜੁੜੇ ਨੇ, ਜੋ ਮੁੱਖ ਮੰਤਰੀ ਦੀ ਰਿਹਾਇਸ਼ ਤੇ ਬਾਹਰ ਨੇ। ਪੂਰੀ ਜਾਣਕਾਰੀ ਲੈ ਲੈਂਦੇ ਆ ਕਿਸ ਤਰ੍ਹਾਂ ਦਾ ਮਾਹੌਲ ਹੈ। ਰਵੀ, ਇਸ ਵੇਲੇ ਕੀ ਮਾਹੌਲ ਹੈ? ਮੁੱਖ ਮੰਤਰੀ ਦੀ ਰਿਹਾਇਸ਼ ਤੇ ਮੀਟਿੰਗ ਸ਼ੁਰੂ ਹੋ ਚੁੱਕੀ ਹੈ ਜਾਂ ਹਜੇ ਵਿਧਾਇਕ ਪਹੁੰਚਣਗੇ, ਕਿੰਨਾ ਕੁ ਸਮਾਂ ਲੱਗ ਸਕਦਾ ਹੈ?
ਦੇਖੋ ਪ੍ਰਵਿੰਦਰ, ਮੈਂ ਇਸ ਵੇਲੇ ਮੁੱਖ ਮੰਤਰੀ ਨਿਵਾਸ ਦੇ ਬਾਹਰ ਹਾਂ। ਤਸਵੀਰਾਂ ਨਾਲ ਨਾਲ ਦਿਖਾਵਾਂਗੇ, ਨਾਲ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ ਕਿ ਇਸ ਵੇਲੇ ਪਟਿਆਲਾ ਔਰ ਫਿਰੋਜ਼ਪੁਰ ਦੇ ਕੁਝ ਵਿਧਾਇਕ ਜਿਹੜੇ ਨੇ ਇਸ ਵੇਲੇ CM ਹਾਊਸ ਦੇ ਅੰਦਰ ਜਾ ਚੁੱਕੇ ਨੇ, ਜਾਣੀ ਮੀਟਿੰਗ ਹਾਲੇ ਸ਼ੁਰੂ ਨਹੀਂ ਹੋਈ ਕਿਉਂਕਿ ਕੁਝ ਵਿਧਾਇਕਾਂ ਦਾ ਆਉਣਾ ਬਾਕੀ ਹੈ। ਔਰ ਖਾਸ ਤੌਰ ਤੇ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਆਮ ਆਦਮੀ ਪਾਰਟੀ ਦਾ ਪੰਜਾਬ ਭਰ ਦੇ ਵਿੱਚ ਰਿਹਾ, ਤਾਂ ਉਸ ਦੇ ਮੰਥਨ ਦੇ ਵਜੋਂ ਇਹ ਮੀਟਿੰਗ ਜਿਹੜੀ ਹੈ ਬੁਲਾਈ ਗਈ ਹੈ। ਇਸ ਤੋਂ ਪਹਿਲਾਂ ਜਿੱਤੇ ਹੋਏ ਜਿਹੜੇ ਉਮੀਦਵਾਰ ਸੀ, ਜਾਣੀ ਤਿੰਨ ਜਿਹੜੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਜਿੱਤ ਕੇ ਗਏ ਹੋਈ, ਔਰ ਉਸ ਦੇ ਵਿੱਚ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਜਿਹੜੇ ਜਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੋਟ ਘਟੀ, ਜਾਣੀ ਜਿਹੜੇ ਜਿਹੜੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਹਲਕਾ ਲੂਜ਼ ਕੀਤਾ, ਉੱਥੇ ਮਜ਼ਬੂਤੀ ਕਿਸ ਤਰ੍ਹਾਂ ਦੀ ਹੋਵੇ। ਔਰ ਜੇਕਰ ਆਪਾਂ ਓਵਰਆਲ ਪੰਜਾਬ ਦੀ ਗੱਲ ਕਰੀਏ ਪ੍ਰਵਿੰਦਰ, ਤਾਂ ਆਮ ਆਦਮੀ ਪਾਰਟੀ ਨੇ 33 ਹਲਕਿਆਂ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਹੈ। ਦੇਖੋ, ਇੱਕ ਵੱਡਾ ਅੰਕੜਾ ਕਿ 92 ਵਿਧਾਇਕ ਜਿਹੜੇ ਨੇ ਉਹ ਪੂਰੇ ਪੰਜਾਬ ਭਰ ਦੇ ਵਿੱਚੋਂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਜਾਂਦੇ ਆ ਔਰ ਠੀਕ 2 ਸਾਲ ਬਾਅਦ ਜਦੋਂ ਲੋਕ ਸਭਾ ਦੀ ਚੋਣ ਆਉਂਦੀ ਆ ਤਾਂ ਸਿਰਫ 33 ਹਲਕੇ ਬਚ ਜਾਂਦੇ ਆ। ਜੇਕਰ ਇਸ ਨੂੰ ਆਪਾਂ ਦੂਜੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਵਿਧਾਨ ਸਭਾ ਦੀ ਚੋਣ ਇਸ ਨੂੰ ਮੰਨ ਵੀ ਲਿਆ ਜਾਵੇ ਤਾਂ 33 ਵਿਧਾਇਕ ਚੁਣੇ ਗਏ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੇ, ਜਾਣੀ ਮੈਜੋਰਟੀ ਵੀ ਨਹੀਂ ਬਣ ਰਹੀ। ਤਾਂ ਇਹ ਆਮ ਆਦਮੀ ਵੱਡਾ ਸੈਟਬੈਕ ਜ਼ਰੂਰ ਹੈਗਾ। ਬੇਸ਼ੱਕ ਤਿੰਨ ਜਿਹੜੇ ਕੈਂਡੀਡੇਟਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਆ, ਪਰ ਇਸ ਸਭ ਦੇ ਵਿਚਾਲੇ ਜੇਕਰ ਆਪਾਂ ਇਸ ਅੰਕੜੇ ਨੂੰ ਦੇਖੀਏ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਓਵਰਆਲ ਪ੍ਰਦਰਸ਼ਨ ਹੈ ਉਹ ਬਹੁਤ ਜ਼ਿਆਦਾ ਖਰਾਬ ਗਿਆ। ਔਰ ਇਸੇ ਦੇ ਨਾਲ ਨਾਲ ਜਿਸ ਪਾਰਟੀ ਨੂੰ ਪਛਾੜ ਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਸੱਤਾ 'ਚ ਆਈ, ਤਾਂ ਕਾਂਗਰਸ ਨੇ 37 ਹਲਕਿਆਂ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਨੇ 9 ਦੇ ਵਿੱਚੋਂ ਔਰ ਸਭ ਤੋਂ ਵੱਡੀ ਗੱਲ ਹੈ ਕਿ ਭਾਜਪਾ ਨੇ 23 ਹਲਕਿਆਂ 'ਚੋਂ ਜਿੱਤ ਪ੍ਰਾਪਤ ਕੀਤੀ ਹੈ ਵਿਧਾਨ ਸਭਾ ਹਲਕਿਆਂ ਦੇ ਵਿੱਚ। ਬੇਸ਼ੱਕ ਲੋਕ ਸਭਾ ਦੇ ਵਿੱਚ ਇੱਕ ਵੀ ਸੀਟ ਜਿਹੜੀ ਹੈ ਉਹ ਭਾਜਪਾ ਨੂੰ ਨਹੀਂ ਮਿਲ ਸਕੀ, ਪਰ ਆਮ ਆਦਮੀ ਪਾਰਟੀ ਦੇ ਬਿਲਕੁਲ ਨੇੜੇ ਔਰ ਸ਼੍ਰੋਮਣੀ ਅਕਾਲੀ ਦਲ ਤੋਂ ਲਗਭਗ ਡਬਲ ਜਿਹੜੇ ਹੈ ਉਹ ਵਿਧਾਨ ਸਭਾ ਹਲਕੇ ਜਿੱਤੇ ਨੇ, ਜਾਣੀ 15 ਵਿਧਾਨ ਸਭਾ ਹਲਕੇ ਜਿੱਤੇ। ਜਾਣੀ ਇਹ ਮੰਥਨ ਦੇ ਤੌਰ ਤੇ ਜਿਹੜਾ ਹੈ ਉਹ ਪਟਿਆਲਾ ਔਰ ਫਿਰੋਜ਼ਪੁਰ ਦੇ ਜਿਹੜੇ ਉਮੀਦਵਾਰ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਰਹੇ ਔਰ ਨਾਲ ਨਾਲ ਜਿਹੜੇ ਵਿਧਾਇਕ ਸੀ ਉਹ ਰਹੇ, ਤਾਂ ਉਸ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਇੱਕ ਮੰਥਨ ਦੇ ਤੌਰ ਤੇ ਜਾਂ ਇਹ ਕਹਿ ਲਓ ਕਿ ਉਹਨਾਂ ਤੋਂ ਇਹ ਜਿਹੜਾ ਹੈ ਉਹ ਸਾਰੇ ਸਾਰਾ ਬਿਊਰਾ ਲਿਆ ਜਾਏਗਾ ਕਿ ਕਿਹੜੇ ਵਿਧਾਨ ਸਭਾ ਦੇ ਵਿੱਚੋਂ ਕਿੰਨੀ ਵੋਟ ਘਟੀ ਆ ਔਰ ਉਹਦੇ ਕਾਰਨ ਕੀ ਰਹੇ ਨੇ, ਕੀ ਲੋਕ ਖੁਸ਼ ਜਾਂ ਲੋਕਾਂ ਨੇ ਕੀ ਸੋਚ ਕੇ ਵੋਟ ਕੀਤਾ ਹੋਏਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਜਿਹੜੇ ਵਿਧਾਨ ਸਭਾ ਹਲਕੇ ਹੈਗੇ ਆ ਉਹਨਾਂ ਨੂੰ ਮਜ਼ਬੂਤੀ ਕਿਸ ਤਰ੍ਹਾਂ ਦੇ ਨਾਲ ਮਿਲੇ। ਤਾਂ ਇਸ ਵੇਲੇ ਬਹੁਤ ਸਾਰੇ ਵਿਧਾਇਕ ਜਿਹੜੇ ਨੇ ਉਹ ਪਹੁੰਚ ਵੀ ਗਏ ਨੇ ਔਰ ਕੁਝ ਵਿਧਾਇਕ ਜਿਹੜੇ ਨੇ ਉਹ ਆ ਰਹੇ ਨੇ। ਇਸੇ ਤਰ੍ਹਾਂ ਦੇ ਨਾਲ ਜਦੋਂ ਅਸੀਂ ਚੇਤਨ ਸਿੰਘ ਜੌੜਾ ਮਾਜਰਾ, ਜਿਹੜੇ ਕੈਬਨਿਟ ਮੰਤਰੀ ਵੀ ਹੈ, ਉਹ ਆਪਣੀ ਗੱਡੀ ਖੁਦ ਚਲਾ ਕੇ ਪਹੁੰਚੇ ਨੇ ਔਰ ਉਹ ਜਿਹੜੇ ਨੇ ਵਿਧਾਇਕ ਵੀ ਪਟਿਆਲਾ ਹਲਕੇ ਦੇ ਵਿੱਚੋਂ ਜਿਹੜਾ ਵਿਧਾਨ ਸਭਾ ਹਲਕਾ ਇੱਕ ਪੈਂਦਾ, ਉਸ ਦੇ ਵਿੱਚ ਵੀ ਉਹ ਵਿਧਾਇਕ ਵੀ ਚੁਣੇ ਗਏ ਨੇ।
ਇੱਕ ਚਿੰਤਾ ਦਾ ਵਿਸ਼ਾ ਨਹੀਂ ਹੋਵੇਗਾ, ਕਿਉਂਕਿ ਪਟਿਆਲਾ ਦੇ ਵਿੱਚ ਨਗਰ ਨਿਗਮ ਦੀ ਜਦੋਂ ਚੋਣ ਹੋਵੇਗੀ ਤਾਂ ਸੁਭਾਵਿਕ ਤੌਰ ਤੇ ਆਮ ਆਦਮੀ ਪਾਰਟੀ ਨੂੰ ਇਸ ਹਿਸਾਬ ਨਾਲ ਤਾਂ ਵੱਡਾ ਝਟਕਾ ਲੱਗ ਸਕਦਾ ਹੈ।
ਵਿਧਾਇਕ ਔਰ ਕਿਉਂਕਿ ਜਦੋਂ ਅਸੀਂ 2022 ਦਾ ਅੰਕੜਾ ਦੇਖਦੇ ਹਾਂ ਤਾਂ ਉਸ 22 ਦੇ ਅੰਕੜੇ ਦੇ ਵਿੱਚ ਬਹੁਤ ਕੁਝ ਜਿਹੜਾ ਹੈ ਇਸ ਵੇਲੇ ਬਦਲਿਆ ਹੋਇਆ ਨਜ਼ਰ ਆਉਂਦਾ ਹੈ। ਔਰ ਬਿਲਕੁਲ ਜ਼ਿਕਰ ਕੀਤਾ ਕਿ ਮੰਥਨ ਦੇ ਤੌਰ ਤੇ ਸਾਰੇ ਵਿਧਾਇਕਾਂ ਨੂੰ ਬੁਲਾਇਆ ਗਿਆ, ਕਿਉਂਕਿ ਵਿਧਾਇਕ ਦੀ ਮੁੱਢਲੇ ਤੌਰ ਤੇ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਲੋਕਾਂ ਤੱਕ ਜਿਹੜੀ ਹੈ ਉਹ ਪਹੁੰਚ ਬਣਾ ਕੇ ਰੱਖੇ, ਲੋਕਾਂ ਦੇ ਕੰਮ ਹੋਣ, ਲੋਕ ਉਸ ਵਿਧਾਇਕ ਦੇ ਨਾਲ ਜੁੜ ਕੇ ਰਹਿਣ। ਔਰ ਜੇਕਰ ਜੇਕਰ ਉਹ ਉਸ ਵਿਧਾਇਕ ਨਾਲ ਜੁੜ ਕੇ ਰਹਿੰਦੇ ਆ ਤਾਂ ਇਹਦਾ ਮਤਲਬ ਹੈ ਕਿ ਪਾਰਟੀ ਦੇ ਨਾਲ ਜੁੜੇ ਹੋਏ ਆ, ਤੇ ਜੇਕਰ ਇੱਥੇ ਆ ਕੇ ਇਹ ਸਭ ਦਾ ਸਾਹਮਣਾ ਕਰਨਾ ਪਿਆ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਆਉਣ ਵਾਲੀਆਂ ਕੱਲੀਆਂ ਨਗਰ ਨਿਗਮ ਦੀਆਂ ਨਹੀਂ, ਪਿੰਡਾਂ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਣੀਆਂ। ਤਾਂ ਪਿੰਡਾਂ ਦੇ ਵਿੱਚੋਂ ਵੀ ਬਹੁਤ ਸਾਰੇ ਜਿਹੜੇ ਹਲਕੇ ਆ ਉਹ ਆਮ ਆਦਮੀ ਪਾਰਟੀ ਨੇ ਹਾਰੇ ਆ। ਜੇਕਰ ਮੈਂ ਫਰੀਦਕੋਟ ਦੀ ਗੱਲ ਕਰਾਂ ਤਾਂ ਉਸ ਦੇ ਵਿੱਚ ਸਿਰਫ ਕੋਟਕਪੂਰਾ ਔਰ ਫਰੀਦਕੋਟ ਵਿੱਚ ਜਿਨ੍ਹਾਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ, ਔਰ ਜੇਕਰ ਬਾਕੀ ਸਾਰੇ ਹਲਕਿਆਂ ਦੀ ਗੱਲ ਕਰ ਲਈਏ, ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਮੋਗਾ, ਧਰਮਕੋਟ, ਗਿੱਦੜਬਾਹਾ, ਜੈਤੋ, ਰਾਮਪੁਰਾ ਫੂਲ, ਸਾਰੇ ਦੇ ਸਾਰੇ ਵਿਧਾਨ ਸਭਾ ਹਲਕੇ ਜਿਹੜੇ ਨੇ ਉਹ ਪੇਂਡੂ ਹਲਕਿਆਂ ਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਹਾਰੀ ਹੈ। ਜਿੱਥੇ ਸ਼ਹਿਰੀ ਹਲਕਿਆਂ ਦੇ ਵਿੱਚ ਆਪਣੀ ਜਿਹੜੀ ਹੈ ਉਹ ਪਹੁੰਚ ਬਣਾਉਣ ਦੀ ਜ਼ਰੂਰਤ ਆ, ਉੱਥੇ ਪਿੰਡਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਆਪਣੀ ਪਹੁੰਚ ਬਣਾਉਣ ਔਰ ਪਹੁੰਚ ਨੂੰ ਕਾਇਮ ਰੱਖਣ ਦੀ ਜ਼ਰੂਰਤ ਹੈ। ਤਾਂ ਸਿੱਧੇ ਤੌਰ ਤੇ ਨਗਰ ਨਿਗਮ ਦੀਆਂ ਚੋਣਾਂ ਦਾ ਵੀ ਇਸ ਮਾਮਲੇ ਦੇ ਅੰਦਰ ਮੈਟਰ ਹੈ ਔਰ ਦੂਜੇ ਪਾਸੇ ਪੰਚਾਇਤੀ ਚੋਣਾਂ ਦਾ ਵੀ ਮੈਟਰ ਹੈ। ਬਿਲਕੁਲ ਪ੍ਰਵਿੰਦਰ, ਬਹੁਤ ਸਾਰੇ ਵਿਧਾਇਕ ਪਹੁੰਚ ਗਏ ਨੇ। ਕਾਕਾ ਬਰਾੜ ਜਿਹੜੇ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਹ ਵੀ ਪਹੁੰਚ ਚੁੱਕੇ ਨੇ। ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਚੇਤਨ ਸਿੰਘ ਜੌੜਾ ਮਾਜਰਾ ਪਹੁੰਚ ਚੁੱਕੇ ਨੇ ਔਰ ਨਾਭੇ ਤੋਂ ਵਿਧਾਇਕ ਜਿਹੜੇ ਨੇ
ਚੰਡੀਗੜ੍ਹ ਤੋਂ ਰਵੀ ਸੰਗਰਾਹੂਰ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਇਸ ਵੇਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਨਾਲ ਸੰਬੰਧਿਤ ਵਿਧਾਨ ਸਭਾ ਹਲਕਿਆਂ ਦੇ ਵਿਧਾਇਕ ਨੇ, ਜੋ ਪਟਿਆਲਾ ਲੋਕ ਸਭਾ ਹਲਕੇ ਚੋਂ ਦੇ ਵਿਧਾਨ ਸਭਾ ਹਲਕਿਆਂ ਦੇ ਆਮ ਆਦਮੀ ਪਾਰਟੀ ਦੇ ਜੋ ਵਿਧਾਇਕ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਜਗਦੀਪ ਸਿੰਘ ਕਾਕਾ ਬਰਾੜ ਪਹੁੰਚ ਚੁੱਕੇ ਨੇ, ਜੋ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਤੋਂ ਵਿਧਾਇਕ ਵੀ ਸੀ। ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮਹਿਜ਼ ਕੁਝ ਕੁ ਵੋਟਾਂ ਦੇ ਫਰਕ ਨਾਲ ਉਹ ਹਾਰ ਗਏ। ਹਾਲਾਂਕਿ ਕਾਕਾ ਬਰਾੜ ਦਾ ਜੇਕਰ ਗੱਲ ਕਰੀਏ, ਜ਼ਿਕਰ ਕਰੀਏ ਤਾਂ ਉਹਨਾਂ ਦਾ ਪ੍ਰਦਰਸ਼ਨ ਮਾੜਾ ਨਹੀਂ ਸੀ। ਉਹ ਮਹਿਜ਼ ਕੁਝ ਕੁ 3 ਤੋਂ 4 ਹਜ਼ਾਰ ਦੇ ਕਰੀਬ ਸ਼ਾਇਦ ਵੋਟਾਂ ਦਾ ਅੰਕੜਾ ਹੈ, ਉਸ ਦੇ ਨਾਲ ਹੀ ਉਹ ਉੱਥੇ ਹਾਰੇ ਨੇ। ਤਾਂ ਆਮ ਆਦਮੀ ਪਾਰਟੀ ਨੂੰ ਉੱਥੇ ਕਮਜ਼ੋਰ ਨਹੀਂ ਸਮਝਿਆ ਜਾ ਸਕਦਾ। ਤਾਂ ਆਮ ਆਦਮੀ ਪਾਰਟੀ ਫਿਰੋਜ਼ਪੁਰ ਦੇ ਵਿੱਚ ਕਰੜੀ ਟੱਕਰ ਦੇ ਵਿੱਚ ਸੀ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਪਟਿਆਲਾ ਵਿੱਚ ਵੀ ਜੇਕਰ ਮੈਂ ਜ਼ਿਕਰ ਕਰਾਂ, ਡਾਕਟਰ ਬਲਬੀਰ ਸੀ ਜੋ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹ ਵੀ ਕਮਜ਼ੋਰ ਨਹੀਂ ਸੀ, ਉਹਨਾਂ ਨੇ ਚੰਗਾ ਪ੍ਰਦਰਸ਼ਨ ਕੀਤਾ। ਹਾਲਾਂਕਿ ਡਾਕਟਰ ਧਰਮਵੀਰ ਗਾਂਧੀ ਜਿੱਤ ਗਏ ਨੇ। ਡਾਕਟਰ ਧਰਮਵੀਰ ਗਾਂਧੀ ਤੋਂ ਬਾਅਦ ਜੇਕਰ ਦੂਜੇ ਨੰਬਰ ਦੇ ਉਮੀਦਵਾਰ ਦੀ ਗੱਲ ਕਰੀਏ ਤਾਂ ਡਾਕਟਰ ਬਲਬੀਰ ਹੀ ਆਉਂਦੇ ਨੇ। ਤਾਂ ਉਹਨਾਂ ਤੋਂ ਬਾਅਦ ਤੀਜੇ ਨੰਬਰ ਤੇ ਪਰਨੀਤ ਕੌਰ ਹੋਰੀ ਪਹੁੰਚ ਗਏ ਇਸ ਵਾਰ। ਉਸ ਤੋਂ ਬਾਅਦ ਐਨ.ਕੇ. ਸ਼ਰਮਾ ਹੋਰਾਂ ਦਾ ਨੰਬਰ ਆਇਆ। ਯਾਨੀ ਕਿ ਆਮ ਆਦਮੀ ਪਾਰਟੀ ਇਹਨਾਂ ਦੋਹਾਂ ਹਲਕਿਆਂ ਦੇ ਵਿੱਚ ਮਜ਼ਬੂਤ ਸਥਿਤੀ ਵਿੱਚ ਤਾਂ ਹੈ, ਪਰ ਕਿਤੇ ਨਾ ਕਿਤੇ ਕਮੀ ਪੇਸ਼ੀ ਕਿੱਥੇ ਰਹਿ ਗਈ, ਕੀ ਕਾਰਨ ਹੋ ਗਏ ਹਾਰ ਦੇ, ਇਸ ਉੱਤੇ ਮੰਥਨ ਅੱਜ ਜ਼ਰੂਰ ਹੋਵੇਗਾ ਇਸ ਮੀਟਿੰਗ ਦੇ ਵਿੱਚ। ਸ਼ਾਇਦ ਇਸ ਮੀਟਿੰਗ ਦਾ ਮਕਸਦ ਵੀ ਇਹੀ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰ ਕਿਹੜੇ-ਕਿਹੜੇ ਫੈਸਲੇ ਲੈਂਦੇ ਨੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਇਸ ਉੱਤੇ ਸਾਡੀ ਨਜ਼ਰ ਬਣੀ ਰਹੇਗੀ।